Punjabi cook spot ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੈ ਕੇ ਆਏ ਹਾਂ ਸਭ ਦੇ ਫੇਵਰੇਟ ਸਬਜ਼ੀਆਂ ਨਾਲ ਭਰਪੂਰ ਮਿਕਸ ਵੈਜ ਚਾਵਲ, ਜਾਂ ਤੁਸੀਂ mix veg pulao ਵੀ ਕਹਿ ਸਕਦੇ ਹੋ। ਤੇ ਆਓ ਰੈਸਪੀ ਸ਼ੁਰੂ ਕਰਦੇ ਹਾਂ। Mix veg pulao ਲਈ ਮੈਂ ਸਾਰੀਆਂ ਸਬਜ਼ੀਆਂ ਇੱਥੇ ਧੋ ਕੇ ਤੇ ਕੱਟ ਕੇ ਲੈ ਲਈਆਂ ਹਨ। ਇੱਥੇ ਮੈਂ ਅੱਧਾ ਫੁੱਲ ਗੋਭੀ ਦਾ ਵੀ ਲੈ ਲਿਆ ਹੈ। 6 ਤੋਂ 7 ਮੈਂ ਗਾਜਰਾਂ ਲੈ ਲਈਆਂ ਹਨ, ਉਹਨਾਂ ਨੂੰ ਵੀ ਮੈਂ ਛਿੱਲ ਕੇ ਕੱਟ ਕੇ ਲੈ ਲਿਆ ਹੈ। ਤੇ ਇੱਥੇ ਮੈਂ 2 ਮੀਡੀਅਮ ਸਾਈਜ਼ ਦੇ ਪਿਆਜ਼ਾਂ ਨੂੰ ਵੀ ਲੈਂਥ ਵਾਈਜ਼ ਕੱਟ ਕੇ ਲੈ ਲਿਆ ਹੈ। ਮਟਰਾਂ ਨੂੰ ਵੀ ਮੈਂ ਧੋ ਕੇ ਲੈ ਲਿਆ ਹੈ। ਲਸਣ ਨੂੰ ਵੀ ਮੈਂ ਇੱਥੇ ਕੱਟ ਕੇ ਧੋ ਕੇ ਲੈ ਲਿਆ ਹੈ। ਇੱਕ ਗਲਾਸ ਮੈਂ ਬਾਸਮਤੀ ਚਾਵਲਾਂ ਦਾ ਲਿੱਤਾ ਹੈ, ਜਿਸ ਨੂੰ ਕਿ ਮੈਂ ਅੱਧਾ ਘੰਟਾ ਪਹਿਲੇ ਭਿਗੋ ਕੇ ਰੱਖਿਆ ਸੀ ਤੇ ਹੁਣ ਮੈਂ ਪਾਣੀ ਨੂੰ ਨਿਤਾਰ ਲਿਆ ਹੈ। ਤੇ ਖੜੇ ਮਸਾਲਿਆਂ ਵਿੱਚੋਂ ਮੈਂ 2 ਤੇਜ਼ ਪੱਤਾ, ਇੱਕ ਵੱਡੀ ਇਲਾਇਚੀ, 7 ਤੋਂ 8 ਕਾਲੀਆਂ ਮਿਰਚਾਂ ਤੇ ਜੀਰਾ ਲੈ ਲਿਆ ਹੈ। ਤੇਲ ਹੁਣ ਆਪਣਾ ਗਰਮ ਹੋ ਚੁੱਕਾ ਹੈ ਤੇ ਮੈਂ ਸਾਰੇ ਖੜੇ ਮਸਾਲੇ ਇਸ ਵਿੱਚ ਪਾ ਰਹੀ ਹਾਂ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਤੜਕਾ ਲੈਣਾ ਹੈ। ਇਸ ਤੋਂ ਬਾਅਦ ਆਪਾਂ ਹੁਣ ਸਬਜ਼ੀਆਂ ਨੂੰ ਐਡ ਕਰ ਦੇਣਾ ਹੈ। ਸਭ ਤੋਂ ਪਹਿਲਾਂ ਮੈਂ ਪਿਆਜ਼ਾਂ ਨੂੰ ਐਡ ਕਰ ਰਹੀ ਹਾਂ। ਪਿਆਜ਼ ਵੀ ਹੁਣ ਸਾਡੇ ਸਾਰੇ ਐਡ ਹੋ ਚੁੱਕੇ ਹਨ ਤੇ ਆਪਾਂ ਇਹਨਾਂ ਨੂੰ ਜ਼ਿਆਦਾ ਫਰਾਈ ਨਹੀਂ ਕਰਨਾ, ਇਹਨਾਂ ਨੂੰ ਬਸ 1 ਤੋਂ 2 ਫੇਰ ਹੀ ਆਪਾਂ ਦਿਵਾਣਾ ਹੈ। ਪਿਆਜ਼ ਸਾਡੇ ਇੰਨੇ 'ਚ ਮਿਕਸ ਹੋ ਰਹੇ ਹਨ ਤੇ ਮੈਂ ਤੁਹਾਨੂੰ ਰਿਮਾਈਂਡ ਕਰਾਉਣਾ ਚਾਹਾਂਗੀ, ਜੇਕਰ ਤੁਹਾਨੂੰ ਮੇਰੀ ਰੈਸਪੀਜ਼ ਦੇਖਣਾ ਪਸੰਦ ਹੈ ਤਾਂ ਤੁਸੀਂ ਮੇਰੇ ਚੈਨਲ Punjabi Cook Spot ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਪਿਆਜ਼ਾਂ ਨੂੰ ਵੀ ਹੁਣ ਆਪਾਂ ਫੇਰ ਦਿਵਾ ਲਿਆ ਹੈ ਤੇ ਇਸ ਸਟੇਜ ਤੇ ਆਪਾਂ ਹੁਣ ਦੂਸਰੀਆਂ ਸਬਜ਼ੀਆਂ ਨੂੰ ਵੀ ਐਡ ਕਰ ਦੇਣਾ ਹੈ। ਸਭ ਤੋਂ ਪਹਿਲਾਂ ਮੈਂ ਇੱਥੇ ਗੋਭੀ ਨੂੰ ਐਡ ਕਰ ਰਹੀ ਹਾਂ। ਗੋਭੀ ਤੇ ਗਾਜਰ ਨੂੰ ਆਪਾਂ ਪਹਿਲਾਂ ਹੀ ਫਰਾਈ ਕਰ ਲੈਣਾ ਹੈ ਤਾਂ ਕਿ ਇਹਨਾਂ ਦਾ ਕੱਚਾਪਨ ਨਿਕਲ ਜਾਵੇ। ਹੁਣ ਆਪਣੀਆਂ ਸਾਰੀਆਂ ਸਬਜ਼ੀਆਂ ਹੁਣ ਆਪਾਂ ਐਡ ਕਰ ਦਿੱਤੀਆਂ ਹਨ ਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ 2 ਤੋਂ 3 ਮਿੰਟ ਲਈ ਪਕਾ ਲੈਣਾ ਹੈ। ਇਸ ਤਰੀਕੇ ਨਾਲ ਸਬਜ਼ੀਆਂ ਨੂੰ ਅਗਰ ਆਪਾਂ ਪਕਾ ਲੈਂਦੇ ਹਾਂ ਤਾਂ ਪੁਲਾਓ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਹੈ। ਤੇ ਆਪਾਂ ਇਸ ਤਰੀਕੇ ਨਾਲ ਸਾਰੀਆਂ ਸਬਜ਼ੀਆਂ ਆਪਣੇ ਬੱਚਿਆਂ ਨੂੰ ਵੀ ਖਵਾ ਸਕਦੇ ਹਾਂ। ਬੱਚੇ ਸਬਜ਼ੀਆਂ ਖਾਣ ਵਿੱਚ ਆਨਾਕਾਨੀ ਕਰਦੇ ਹਨ, ਆਪਾਂ mix veg pulao ਬਣਾ ਕੇ ਉਹਨਾਂ ਨੂੰ ਖਵਾ ਸਕਦੇ ਹਾਂ। ਹੁਣ ਆਪਾਂ ਇਸ ਸਟੇਜ 'ਤੇ ਮਸਾਲਿਆਂ ਨੂੰ ਐਡ ਕਰ ਲੈਂਦੇ ਹਾਂ। ਮੈਂ ਸਬਜ਼ੀਆਂ ਨੂੰ ਸਾਈਡਾਂ 'ਤੇ ਕਰਕੇ ਘਿਓ ਵਿੱਚ ਮੈਂ ਮਸਾਲਿਆਂ ਨੂੰ ਐਡ ਕਰ ਰਹੀ ਹਾਂ। ਮੈਂ ਇੱਥੇ ਪੌਣਾ ਚਮਚ ਹਲਦੀ ਦਾ ਐਡ ਕੀਤਾ ਹੈ ਤੇ 1.5 ਕੁ ਚਮਚ ਮੈਂ ਨਮਕ ਦਾ ਐਡ ਕੀਤਾ ਹੈ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਲੈ ਲੈਣਾ ਹੈ, ਕਿਉਂਕਿ ਆਪਣਾ ਇੱਕ ਗਲਾਸ ਚਾਵਲ ਹੈ ਤੇ ਸਬਜ਼ੀਆਂ ਵੀ ਹਨ, ਮੈਂ ਉਸ ਹਿਸਾਬ ਨਾਲ ਨਮਕ ਨੂੰ ਐਡ ਕਰ ਰਹੀ ਹਾਂ। ਤੁਸੀਂ ਆਪਣੇ ਸਵਾਦ ਅਨੁਸਾਰ ਨਮਕ ਨੂੰ ਐਡ ਕਰ ਸਕਦੇ ਹੋ। ਤੇ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਿਕਸ ਕਰ ਲੈਂਦੇ ਹਾਂ। ਮਸਾਲੇ ਹੁਣ ਸਾਡੇ ਸਾਰੇ ਮਿਕਸ ਹੋ ਚੁੱਕੇ ਹਨ ਤੇ ਇਸ ਤੋਂ ਬਾਅਦ ਆਪਾਂ ਹੁਣ ਲਾਲ ਮਿਰਚਾਂ ਨੂੰ ਵੀ ਐਡ ਕਰ ਲੈਂਦੇ ਹਾਂ। ਘਿਓ ਵਿੱਚ ਹੀ ਮੈਂ 1 ਚਮਚ ਲਾਲ ਮਿਰਚਾਂ ਦਾ ਐਡ ਕਰ ਰਹੀ ਹਾਂ। ਤੁਸੀਂ ਵੀ ਆਪਣੇ ਸਵਾਦ ਅਨੁਸਾਰ ਮਿਰਚਾਂ ਨੂੰ ਲੈ ਲੈਣਾ ਹੈ ਤੇ ਉਹਨਾਂ ਨੂੰ ਵੀ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ ਹੈ। ਇਸ ਤੋਂ ਬਾਅਦ ਆਪਾਂ ਹੁਣ ਚਾਵਲਾਂ ਨੂੰ ਵੀ ਐਡ ਕਰ ਦਿੰਦੇ ਹਾਂ।
ਚਾਵਲ ਹੁਣ ਸਾਡੇ ਸਾਰੇ ਐਡ ਹੋ ਚੁੱਕੇ ਹਨ। ਇਸ ਸਟੇਜ 'ਤੇ ਅਗਰ ਆਪਾਂ ਚਾਵਲਾਂ ਨੂੰ 2 ਤੋਂ 3 ਮਿੰਟ ਤੱਕ ਚੰਗੀ ਤਰ੍ਹਾਂ ਆਪਾਂ ਪਕਾ ਲੈਣਾ ਹੈ। ਜੇ ਆਪਾਂ ਸਬਜ਼ੀਆਂ ਵਿੱਚ ਚਾਵਲਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ ਤਾਂ ਪੁਲਾਓ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏਗਾ। ਸਾਰੀਆਂ ਸਬਜ਼ੀਆਂ ਤੇ ਚਾਵਲਾਂ ਨੂੰ ਆਪਾਂ ਹੁਣ ਮਿਕਸ ਕਰ ਲੈਣਾ ਹੈ ਤੇ ਆਪਾਂ ਫਲੇਮ ਨੂੰ ਮੀਡੀਅਮ ਹੀ ਰੱਖਣਾ ਹੈ। ਇਸ ਤਰੀਕੇ ਨਾਲ ਅਗਰ ਤੁਸੀਂ ਪੁਲਾਓ ਬਣਾਓਗੇ ਤਾਂ ਤੁਹਾਡਾ ਪੁਲਾਓ ਵੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਵੇਗਾ। ਹੁਣ ਅਸੀਂ 2 ਤੋਂ 3 ਮਿੰਟ ਹੋ ਚੁੱਕੇ ਹਨ ਤੇ ਇਸ ਤੋਂ ਬਾਅਦ ਆਪਾਂ ਹੁਣ ਪਾਣੀ ਨੂੰ ਐਡ ਕਰ ਦਿੰਦੇ ਹਾਂ। ਇੱਕ ਗਲਾਸ ਆਪਣਾ ਚਾਵਲ ਸੀ ਤਾਂ ਆਪਾਂ 2 ਗਲਾਸ ਪਾਣੀ ਦਾ ਐਡ ਕਰ ਦਿੱਤਾ ਹੈ ਤੇ ਆਪਾਂ ਚੰਗੀ ਤਰ੍ਹਾਂ ਚਾਵਲਾਂ ਨੂੰ ਹਿਲਾ ਲੈਂਦੇ ਹਾਂ। ਜਦੋਂ ਪਾਣੀ ਨੂੰ ਉਬਾਲ ਆ ਜਾਵੇਗਾ ਤਾਂ ਆਪਾਂ ਲਸਣ ਤੇ ਮਟਰਾਂ ਨੂੰ ਉਦੋਂ ਹੀ ਐਡ ਕਰਾਂਗੇ, ਕਿਉਂਕਿ ਲਸਣ ਤੇ ਮਟਰ ਬਹੁਤ ਹੀ ਸੌਫਟ ਹੁੰਦੇ ਹਨ ਤੇ ਉਹਨਾਂ ਦਾ ਕਲਰ ਵੀ ਇਸ ਤਰੀਕੇ ਨਾਲ ਬਰਕਰਾਰ ਰਹਿੰਦਾ ਹੈ। ਤੇ ਆਪਾਂ ਹੁਣ ਚਾਵਲਾਂ ਨੂੰ ਢੱਕ ਦਿੰਦੇ ਹਾਂ ਤੇ ਇੱਕ ਉਬਾਲ ਆਉਣ ਤੱਕ ਵੇਟ ਕਰਦੇ ਹਾਂ। ਚਾਵਲਾਂ ਨੂੰ ਇੱਕ ਉਬਾਲ ਆ ਚੁੱਕਾ ਹੈ ਤੇ ਇਸ ਸਟੇਜ 'ਤੇ ਹੁਣ ਆਪਾਂ ਇਹਨਾਂ ਨੂੰ ਹਿਲਾ ਲੈਂਦੇ ਹਾਂ ਤੇ ਇਸ ਤੋਂ ਬਾਅਦ ਆਪਾਂ ਲਸਣ ਤੇ ਮਟਰ ਨੂੰ ਐਡ ਕਰ ਦੇਣਾ ਹੈ। ਆਪਾਂ ਹੁਣ ਸਭ ਤੋਂ ਪਹਿਲਾਂ ਮਟਰ ਨੂੰ ਐਡ ਕਰ ਲੈਂਦੇ ਹਾਂ ਤੇ ਇਸ ਤੋਂ ਬਾਅਦ ਹੁਣ ਆਪਾਂ ਲਸਣ ਨੂੰ ਵੀ ਐਡ ਕਰ ਲੈਂਦੇ ਹਾਂ। ਇਸ ਸਟੇਜ 'ਤੇ ਅਗਰ ਆਪਾਂ ਇਹਨਾਂ ਨੂੰ ਚਾਵਲਾਂ ਵਿੱਚ ਮਿਕਸ ਕਰਦੇ ਹਾਂ ਤਾਂ ਇਹਨਾਂ ਦਾ ਕਲਰ ਵੀ ਬਰਕਰਾਰ ਰਹਿੰਦਾ ਹੈ ਤੇ ਗ੍ਰੀਨ ਗ੍ਰੀਨ ਕਲਰ ਪੁਲਾਓ ਵਿੱਚ ਬਹੁਤ ਹੀ ਵਧੀਆ ਆਉਂਦਾ ਹੈ। ਲਸਣ ਤੇ ਹੁਣ ਮਟਰ ਸਾਡੇ ਐਡ ਹੋ ਚੁੱਕੇ ਹਨ ਤੇ ਆਪਾਂ ਹੁਣ ਚੰਗੀ ਤਰ੍ਹਾਂ ਇਹਨਾਂ ਨੂੰ ਚਾਵਲਾਂ ਵਿੱਚ ਮਿਕਸ ਕਰ ਦਿੱਤਾ ਹੈ ਤੇ ਹੁਣ ਆਪਾਂ ਇਸ ਨੂੰ ਢੱਕ ਕੇ 5 ਮਿੰਟ ਲਈ ਪਕਾ ਲੈਂਦੇ ਹਾਂ। 5 ਮਿੰਟ ਹੁਣ ਹੋ ਚੁੱਕੇ ਹਨ, ਆਪਾਂ ਚਾਵਲਾਂ ਨੂੰ ਚੈੱਕ ਕਰ ਲੈਂਦੇ ਹਾਂ। ਚਾਵਲਾਂ ਨੇ ਪਾਣੀ ਨੂੰ ਸੋਖ ਲਿਆ ਹੈ। ਲਗਭਗ 70 ਤੋਂ 75% ਸਾਡੇ ਪੁਲਾਓ ਰੈਡੀ ਹੋ ਚੁੱਕਿਆ ਹੈ। ਇਸ ਤੋਂ ਬਾਅਦ ਫਿਰ ਵੀ ਆਪਾਂ 5 ਮਿੰਟ ਤੱਕ ਚਾਵਲਾਂ ਨੂੰ ਪਕਾਵਾਂਗੇ। ਹੁਣ 5 ਮਿੰਟ ਹੋ ਚੁੱਕੇ ਹਨ। ਆਪਾਂ ਚਾਵਲਾਂ ਨੂੰ ਹੁਣ ਇੱਕ ਵਾਰੀ ਫਿਰ ਤੋਂ ਚੈੱਕ ਕਰ ਲੈਂਦੇ ਹਾਂ। ਦੇਖੋ ਕਿੰਨਾ ਵਧੀਆ ਸਾਡਾ ਮਿਕਸ ਵੈਜ ਪੁਲਾਓ ਬਣ ਕੇ ਹੁਣ ਤਿਆਰ ਹੋ ਚੁੱਕਿਆ ਹੈ। ਇੱਕ ਇੱਕ ਚਾਵਲ ਬਿਖਰਿਆ ਬਿਖਰਿਆ ਬਣਿਆ ਹੈ, ਖਿਲਰਿਆ ਖਿਲਰਿਆ ਸਾਡਾ ਮਿਕਸ ਵੈਜ ਪੁਲਾਓ ਬਣ ਕੇ ਤਿਆਰ ਹੋ ਚੁੱਕਾ ਹੈ। ਪਰ ਇਸ ਸਟੇਜ 'ਤੇ ਵੀ ਆਪਾਂ ਇਸ ਨੂੰ ਹਾਲੇ ਸਰਵ ਨਹੀਂ ਕਰਨਾ, ਆਪਾਂ ਇਸ ਨੂੰ 10 ਮਿੰਟ ਤੱਕ ਸਟੀਮ ਵਿੱਚ ਹੀ ਰਹਿਣ ਦੇਣਾ ਹੈ। ਪੁਲਾਓ ਨੂੰ ਰੈਸਟ 'ਤੇ 10 ਮਿੰਟ ਲਈ ਰੱਖਣਾ ਬਹੁਤ ਜ਼ਰੂਰੀ ਹੈ। ਹੁਣ 10 ਮਿੰਟ ਹੋ ਚੁੱਕੇ ਹਨ, ਆਪਾਂ ਪੁਲਾਓ ਨੂੰ ਚੈੱਕ ਕਰ ਲੈਂਦੇ ਹਾਂ। ਕਿੰਨਾ ਖਿਲਰਿਆ ਖਿਲਰਿਆ ਵਧੀਆ ਸਾਡਾ ਨਿਖਰਿਆ ਨਿਖਰਿਆ ਮਿਕਸ ਵੈਜ ਪੁਲਾਓ ਬਣ ਕੇ ਤਿਆਰ ਹੈ। ਤੇ ਆਓ ਆਪਾਂ ਇਸ ਦੀ ਪਲੇਟਿੰਗ ਕਰ ਲੈਂਦੇ ਹਾਂ।
ਤੁਸੀਂ ਵੇਖ ਸਕਦੇ ਹੋ ਕਿੰਨਾ ਵਧੀਆ ਕਲਰਫੁਲ ਸਾਡਾ ਮਿਕਸ ਵੈਜ ਪੁਲਾਓ ਬਣ ਕੇ ਰੈਡੀ ਹੈ।
ਤੁਸੀਂ ਇਸ ਨੂੰ ਬੂੰਦੀ ਵਾਲੇ ਰਾਇਤੇ ਜਾਂ ਅਚਾਰ ਨਾਲ ਸਰਵ ਕਰ ਸਕਦੇ ਹੋ। ਤੁਸੀਂ ਵੀ ਇਸ ਸਰਦੀਆਂ ਮਿਕਸ ਵੈਜ ਪੁਲਾਓ ਬਣਾ ਕੇ ਜ਼ਰੂਰ ਦੇਖੋ ਤੇ ਫੈਮਿਲੀ ਨਾਲ ਇੰਜੋਏ ਕਰੋ। ਜੇਕਰ ਤੁਹਾਨੂੰ ਮੇਰੀ ਰੈਸਪੀਜ਼ ਪਸੰਦ ਆਉਂਦੀਆਂ ਨੇ ਤਾਂ ਮੇਰੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਮੈਨੂੰ ਜ਼ਰੂਰ ਕਰੋ ਜੀ। ਤੇ ਜਾਂਦੇ ਜਾਂਦੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਦੇ ਜਾਣਾ ਜੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਰੈਸਪੀ ਦੇ ਨਾਲ, ਤਦ ਤੱਕ ਲਈ ਧੰਨਵਾਦ ਜੀ।